ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਤੇ ਦੋਸਤੋ, ਨਾ ਇੱਕ ਇੰਟਰਵਿਊ ਮੈਂ ਸੁਣੀ ਸੀਗੀ ਕਿਸੇ ਦੀ, ਚੈਨਲ ਤੇ, YouTube ਤੇ ਕਾਫੀ ਆ ਰਹੀ ਆ। ਉਸ ਇੰਟਰਵਿਊ ਦੇ ਵਿੱਚ ਮੈਂ ਗੱਲ ਹੀ ਕਰ ਦਿੰਦਾ ਕਿ ਜਿਹੜੇ ਸਿਮਰਜੋਤ ਸਿੰਘ ਮੱਕੜ ਨੇ, ਉਹਨਾਂ ਨੇ ਇੱਕ ਮਤਲਬ ਉਹਨਾਂ ਦੀ ਇੱਕ ਦੀ ਕਿਸੇ ਦੀ ਇੰਟਰਵਿਊ ਲਈ ਆ ਤੇ ਉਸ ਦੇ ਵਿੱਚ Pash ਦੀ ਗੱਲ ਕੀਤੀ ਗਈ ਆ। ਇੰਟਰਵਿਊ ਦੇ ਵਿੱਚ Pash ਇੱਕ ਸ਼ਾਇਰ ਹੋਏ ਨੇ, ਰਾਈਟਰ ਹੋਏ ਨੇ ਉਹ ਪੰਜਾਬ ਦੇ। ਉਹਨਾਂ ਦੇ ਬਾਰੇ ਨਾ ਉਸ ਜਿਹੜਾ ਜਿਸ ਦੀ ਉਹ ਇੰਟਰਵਿਊ ਲੈ ਰਹੇ ਨੇ, ਉਹਨੇ Pash ਬਾਰੇ ਬਹੁਤ ਇਹੋ ਜਿਹੀਆਂ ਗੱਲਾਂ ਕਹੀਆਂ ਨੇ ਕਿ ਜਿੱਦਾਂ Pash ਬਾਰੇ ਮੇਨ ਮੈਂ ਦੱਸ ਦਿੰਦਾ ਕਿ Pash ਜਿਹੜਾ ਸੀਗਾ ਉਹ ਇੱਕ ਰਾਈਟਰ ਹੁੰਦੇ ਸੀਗੇ ਤੇ ਜੇਲ੍ਹ ਦੇ ਵਿੱਚ ਗਏ, ਜੇਲ੍ਹ ਤੋਂ ਜਦੋਂ 2-4 ਦਿਨ ਆ ਜਾਂਦੇ ਨੇ ਬਾਹਰ ਤੇ 2-4 ਦਿਨਾਂ ਬਾਅਦ ਉਹਨਾਂ ਦਾ ਕਤਲ ਹੋ ਜਾਂਦਾ ਤੇ ਬੜੇ ਸ਼ੱਕੀ ਹਾਲਾਤਾਂ 'ਚ ਉਹਨਾਂ ਦੀ ਡੈੱਡ ਬੋਡੀ ਮਿਲਦੀ ਆ। ਤੇ ਇੱਦਾਂ ਕਰਕੇ ਨਾ ਉਹਨਾਂ ਦੀ ਹੋਈ ਸੀਗੀ, ਮੌਤ ਹੋਈ ਸੀ, ਮਰ ਗਏ ਸੀਗੇ। ਤੇ ਉਹਨਾਂ ਦੇ ਬਾਰੇ ਨਾ ਮਤਲਬ ਉਸ ਇੰਟਰਵਿਊ ਦੇ ਵਿੱਚ ਨਾ ਉਹਨਾਂ ਦੇ ਬਾਰੇ ਗੱਲਾਂ ਕਹੀਆਂ ਗਈਆਂ ਕਿ ਉਸ ਬੰਦੇ ਨੇ ਕਿਹਾ ਸੀਗਾ ਕਿ ਹਰਿਮੰਦਰ ਸਾਹਿਬ ਦਾ ਜਿਹੜਾ ਸਰੋਵਰ ਆ, ਉਹਨੂੰ ਪੂਰ ਕੇ ਤੇ ਉੱਤੇ ਝੋਨਾ ਲਾ ਦੇਣਾ ਚਾਹੀਦਾ। ਗੱਲ ਮੈਨੂੰ ਬੜੀ ਅਜੀਬ ਜਿਹੀ ਲੱਗੀ ਕਿਉਂਕਿ ਮੈਂ ਥੋੜ੍ਹਾ ਜਿਹਾ ਸਾਰੇ ਪੜ੍ਹਨ ਵਾਲਾ, ਮੈਂ ਕਿਤਾਬਾਂ ਪੜ੍ਹਦਾ ਤੇ ਇਸ ਕਰਕੇ ਮੈਂ Pash ਨੂੰ ਦੋ ਚਾਰ ਕੁ ਉਹਨਾਂ ਦੀਆਂ ਮਤਲਬ ਕਿਤਾਬਾਂ ਪੜ੍ਹੀਆਂ ਮੈਂ ਤੇ ਮੈਨੂੰ ਵਧੀਆ ਲੱਗੀ ਉਹਦੀ ਕਲਮ। ਤੇ ਮੈਂ ਥੋੜ੍ਹਾ ਜਿਹਾ ਬੜਾ ਜਦੋਂ ਇੰਟਰਵਿਊ ਸੁਣੀ ਤੇ ਮੈਨੂੰ ਥੋੜ੍ਹਾ ਜਿਹਾ ਅਜੀਬ ਜਿਹਾ ਲੱਗਾ ਤੇ ਮੈਂ ਸੋਚਿਆ ਯਾਰ ਇਸ ਬਾਰੇ ਇਹ ਕਿੱਦਾਂ ਹੋ ਸਕਦਾ? ਮਤਲਬ ਮੈਂ ਪਹਿਲਾਂ ਉਹ 'ਤੇ ਕਮੈਂਟ ਕਰਨ ਲੱਗਾ ਸੀਗਾ, ਮੈਂ ਕਮੈਂਟ ਕਰਦਾ ਵੀ ਨਹੀਂ ਇਹ ਗਲਤ ਆ, ਇੱਦਾਂ ਨਹੀਂ ਹੋ ਸਕਦਾ, ਪਰ ਨਹੀਂ, ਫਿਰ ਮੈਂ ਮਤਲਬ ਕਈ ਸੂਝਵਾਨ ਸੱਜਣਾਂ ਤੋਂ ਪੁੱਛਿਆ, ਪਤਾ ਕੀਤਾ ਤੇ ਉਹਨਾਂ ਨੇ ਇਹੀ ਗੱਲ ਕਹੀ ਕਿ ਇਹ ਸੱਚੀ ਉਹਨਾਂ ਨੇ ਮਤਲਬ ਇਹ ਗੱਲ ਕਹੀ ਸੀ। ਉਹਨਾਂ ਨੇ ਮੈਨੂੰ ਉਹ ਜਿਨ੍ਹਾਂ ਨੂੰ ਮੈਂ ਫੋਨ ਕੀਤਾ ਸੀਗਾ, ਉਹਨਾਂ ਨੇ ਮੈਨੂੰ ਇਹ ਵੀ ਕਿਹਾ ਕਿ ਉਹਨਾਂ ਨੇ ਸੰਤ ਭਿੰਡਰਾਂ ਵਾਲਿਆਂ ਨੂੰ ਵੀ ਬਹੁਤ ਗਲਤ ਬੋਲਿਆ ਸੀ ਉਹ, ਤੇ ਤਾਂਹੀਓ ਉਹਦਾ ਕਤਲ ਜਿਹੜਾ ਸੀ, ਇਸ ਕਰਕੇ ਉਹਦਾ ਕਤਲ ਹੋ ਗਿਆ। ਤੇ ਹਰਿਮੰਦਰ ਸਾਹਿਬ ਦੀ ਜਿਹੜੀ ਗੱਲ ਹੈ ਉਹ ਵੀ ਸੱਚੀ ਸੀਗੀ। ਉਸਨੇ ਇਹ ਗੱਲ ਕਹੀ ਆ ਕਿ ਹਰਿਮੰਦਰ ਸਾਹਿਬ ਨੂੰ ਜਿਹੜਾ ਵਾ ਉਹਦੇ ਸਰੋਵਰ ਨੂੰ ਪੂਰ ਦੇਣਾ ਚਾਹੀਦਾ ਤੇ ਉੱਤੇ ਝੋਨਾ ਲਾ ਦੇਣਾ ਚਾਹੀਦਾ। ਸੋ ਇਹ ਗੱਲਾਂ ਜਿਹੜੀਆਂ ਨੇ, ਇਹ ਗੱਲਾਂ ਸੱਚ ਨੇ। ਇੰਟਰਵਿਊ ਜਿਹੜੀ ਹੈ ਉਹ ਮੈਂ ਤੁਹਾਨੂੰ ਲਿੰਕ ਜਿਹੜਾ ਮਿਲ ਜੂਗਾ ਤੇ ਪੂਰੀ ਇੰਟਰਵਿਊ ਦੇ ਵਿੱਚ ਨਾ ਬੜੀਆਂ ਗੱਲਾਂ ਕੀਤੀਆਂ ਉਹ ਬੰਦੇ ਨੇ Pash ਬਾਰੇ, Pash ਤੇ ਮੈਂ ਸੋਚਿਆ ਮੈਂ ਯਾਰ ਇਹ 'ਤੇ ਵੀਡੀਓ ਬਣਾਉਣੀ ਚਾਹੀਦੀ ਆ ਤੇ ਕਈ ਵੀਰ Pash ਦੀਆਂ ਕਵਿਤਾਵਾਂ ਪੜ੍ਹਦੇ ਹੋਣਗੇ, ਪਰ ਇਹ ਗੱਲ ਸੱਚ ਹੈ। ਪਤਾ ਨਹੀਂ ਉਹਨੇ ਕਿਉਂ, ਕਿਉਂਕਿ ਉਹ ਹੈਗਾ ਵੀ ਉਹਦਾ ਮਤਲਬ ਸਿੰਘ ਸੀਗਾ, ਸਿੱਖਾਂ ਦੇ ਵਿੱਚੋਂ ਸੀ, ਪਰ ਉਹਨੇ ਇੱਦਾਂ ਕਿਉਂ ਕਿਹਾ, ਕੀ ਰੀਜ਼ਨ ਸੀ, ਕਿਉਂ ਇਹਨੇ ਇਹ ਗੱਲ ਕਹੀ, ਤੇ ਇਹਦੇ ਬਾਰੇ ਤਾਂ ਅਜੇ ਠੋਸ ਸਬੂਤ ਨਹੀਂ ਮਿਲੇ। ਕਿਉਂਕਿ ਇੱਕ ਨਾ ਮਹਾਨ ਬੜੇ ਸਾਡੇ ਲੈਜੈਂਡ ਜਿਹਨੂੰ ਕਹਿ ਸਕਦੇ ਨਾ ਰਾਈਟਰ ਆ, ਉਹਨੇ ਵੀ ਉਹ ਨਾ Pash ਦੀਆਂ ਬੜੀਆਂ ਤਾਰੀਫਾਂ ਕਰ ਰਹੇ ਸੀਗੇ। ਅੱਜ ਤੋਂ 7-8 ਮਹੀਨੇ ਪਹਿਲਾਂ ਮੈਂ ਉਹਨਾਂ ਦੀ ਇੰਟਰਵਿਊ ਸੁਣੀ ਸੀ, ਉਸ ਲੈਜੈਂਡ ਦੀ, ਰਾਈਟਰ ਨੇ ਉਹ, ਤੇ ਉਹਨਾਂ ਦੀਆਂ ਮੈਂ ਬੜੀ ਇੰਟਰਵਿਊ ਸੁਣੀ ਤੇ ਉਹ Pash ਦੀਆਂ ਬਹੁਤ ਤਾਰੀਫਾਂ ਕਰ ਰਹੇ ਸੀਗੇ। ਤੇ ਜਿਹੜਾ ਹੋਸਟ ਕਰ ਰਿਹਾ ਸੀਗਾ, ਜਿਹੜਾ ਉਹਨਾਂ ਨੂੰ ਸਵਾਲ ਪੁੱਛ ਰਿਹਾ ਸੀ, ਉਹ ਬੜੇ ਮਸਾਲੇ ਲਾ ਲਾ ਕੇ ਪੁੱਛ ਰਿਹਾ ਸੀ ਕਿ ਤੁਸੀਂ Pash ਬਾਰੇ ਦੱਸੋ ਕੁਛ, ਹੈ ਨਾ। ਤੇ ਉਹ ਜਿਹੜੇ ਲੈਜੈਂਡ ਸੀਗੇ, ਉਹ Pash ਦੀਆਂ ਬਹੁਤ ਤਾਰੀਫਾਂ ਕਰ ਰਹੇ ਸੀਗੇ ਕਿ Pash ਇੱਦਾਂ ਦਾ, Pash ਉੱਦਾਂ ਦਾ। ਪਰ ਮੈਂ ਜਦੋਂ ਅੱਜ ਆ ਥੋੜ੍ਹੇ ਕੁ ਦਿਨ ਹੋ ਗਏ ਇੰਟਰਵਿਊ ਦਾ ਮੈਂ ਦੇਖੀ ਕਿ Pash ਬਾਰੇ ਉਸ ਬੰਦੇ ਨੇ, ਵੀਰ ਨੇ ਬਹੁਤ ਗੱਲਾਂ ਕਹੀਆਂ, ਤੇ ਮੈਨੂੰ ਥੋੜ੍ਹਾ ਜਿਹਾ ਮਹਿਸੂਸ ਹੋਇਆ ਕਿ ਯਾਰ ਗਲਤ ਆ, ਜੋ ਵੀ Pash ਬਾਰੇ ਕਹਿ ਰਹੇ ਨੇ ਗਲਤ ਆ। ਪਰ ਫਿਰ ਮੈਂ ਸੋਚਿਆ ਕਿ ਨਹੀਂ, ਇਹ ਗੱਲ ਜਿਹੜੀ ਆ ਇਹ ਕਨਫਰਮ ਕਰਨੀ ਚਾਹੀਦੀ ਆ। ਪਹਿਲਾਂ ਮੈਂ ਉਹਨਾਂ ਦਾ ਮਤਲਬ ਉਹਨਾਂ ਦੇ ਵਿਰੁੱਧ ਮੈਂ ਵੀਡੀਓ ਪਾਉਣ ਲੱਗਾ ਸੀ, ਪਰ ਨਹੀਂ, ਫਿਰ ਮੈਂ ਰੁਕ ਗਿਆ। ਮੈਂ ਕਿਹਾ ਨਹੀਂ, ਮੈਨੂੰ ਕਿਤਿਓਂ ਕਨਫਰਮ ਕਰਨਾ ਚਾਹੀਦਾ। ਇਸ ਕਰਕੇ ਮੈਂ ਥੋੜ੍ਹੇ ਜਿਹੇ ਮਤਲਬ ਜਿਹੜੇ ਸੂਝਵਾਨ ਸੱਜਣ ਨੇ, ਜਿਹੜੇ ਪੰਜਾਬ ਦਾ ਦਰਦ ਰੱਖਦੇ ਨੇ ਜਾਂ ਰਾਈਟਰ ਨੇ, ਮੈਂ ਉਹਨਾਂ ਕੋਲ ਕਨਫਰਮ ਕੀਤਾ ਕਿ ਇਹ ਗੱਲ ਸੱਚ ਹੈ। ਤੇ ਉਹ ਕਹਿੰਦੇ ਵੀ ਹਾਂ, ਬਿਲਕੁਲ ਇਸ ਗੱਲ ਸੱਚ ਹੈ, Pash ਨੇ ਇਹ ਗੱਲ ਸੱਚੀ ਕਹੀ ਸੀ ਕਿ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਸਰੋਵਰ ਹੈ, ਉਹਨੂੰ ਪੂਰ ਕੇ ਉੱਤੇ ਝੋਨਾ ਲਾ ਦੇਣਾ ਚਾਹੀਦਾ। ਇੱਕ ਇਹੋ ਜਿਹਾ ਸ਼ਖਸ ਜਿਹਦੀ ਕਲਮ ਦੇ ਵਿੱਚੋਂ ਇਨਕਲਾਬ ਨਿਕਲਦਾ, ਇਨਕਲਾਬ ਦੀਆਂ ਗੱਲਾਂ ਕਰਦਾ ਸੀ ਉਹ ਬੰਦਾ, ਤੇ ਉਸ ਬੰਦੇ ਨੇ ਇਹ ਗੱਲ ਕਿਉਂ ਕਹਿਣੀ ਪਈ? ਸਵਾਲ ਆ ਇੱਕ, ਇਹਦਾ ਸਵਾਲ ਦਾ ਜਵਾਬ ਤੁਸੀਂ ਦੇਣਾ। ਉਸ ਬੰਦੇ ਨੇ ਇਹ ਗੱਲ ਕਿਉਂ ਕਹਿਣੀ ਪਈ ਕਿ ਦਰਬਾਰ ਸਾਹਿਬ ਦਾ ਜਿਹੜਾ ਸਰੋਵਰ ਹੈ ਉਹਨੂੰ ਪੂਰ ਦੇਣਾ ਚਾਹੀਦਾ? ਕੀ ਮਜਬੂਰੀ ਸੀ, ਕੀ ਕਾਰਨ ਬਣੇ ਕਿ ਉਹਨੂੰ ਇਹ ਵੀਰ ਨੂੰ ਗੱਲ ਕਹਿਣੀ ਪਈ? ਸੋ ਇਹ ਸਵਾਲ ਹੈ। ਬਾਕੀ ਕਹੀ ਸੁਣੀ ਗੱਲ ਮਾਫੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।